ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਸਹਾਇਕ ਧੰਦੇ ਤੌਰ ਤੇ ਬਾਈ ਜੀ ਉਹਨਾਂ ਦੇ ਪਸ਼ੂ ਰੱਖੇ ਹੋਏ ਆ। ਸੈਟਅਪ ਵੀ ਸੋਹਣਾ ਤਿਆਰ ਕੀਤਾ। ਨਗਾਂ ਦੀ ਗਿਣਤੀ ਕੋਈ ਬਾਹਲੀ ਜ਼ਿਆਦੇ ਨਹੀਂ, ਪੰਦਰਾਂ ਸੋਲਾਂ ਦੇ ਕਰੀਬ ਟੋਟਲ ਨਗ ਹੈ ਤੇ ਇੱਥੇ ਖੁੱਲੇ ਹੀ ਰਹਿੰਦੇ ਆ। ਕਵਰ ਕੀਤਾ ਹੋਇਆ ਬਾਈ ਉਹਨਾਂ ਦਾ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਹੈ, ਦੋ ਨਗ ਸੇਲ ਹੈ, ਇੱਕ ਤਾਜੀ ਸੂਈ ਵਹਿੜ ਹੈ ਚੰਗੇ ਦੁੱਧ ਵਾਲੀ, ਇੱਕ ਪਰੇ ਗੱਭਣ ਖੜੀ ਆ, ਸੂਣ ਨੂੰ ਤਿਆਰ ਹੈ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਅਮਨਦੀਪ ਸਿੰਘ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਚੁਰਾਨਵੇਂ ਛੇ ਇਕਵੰਜਾ ਜ਼ੀਰੋ ਛਿਆਸੀ ਛੱਬੀ, ਚੁਰਾਨਵੇਂ ਛੇ ਇਕਵੰਜਾ ਜ਼ੀਰੋ ਛਿਆਸੀ ਛੱਬੀ।
ਸੂਈ ਸਵਾਈ ਤੋਂ ਸ਼ੁਰੂ ਕਰ ਲਈ। ਕਿੰਨਵਾਂ ਸੂਆ ਖਾਲਸਾ ਜੀ?
ਇਹ ਬਈ ਦੂਜਾ ਸੂਆ ਸੂਈ ਆ ਵੈੜ।
ਠੀਕ ਹੈ।
ਇਹਨੂੰ ਅੱਜ ਪੰਜ ਕੁ ਦਿਨ ਹੋ ਗਏ।
ਕਿੰਨੀ ਕੁ ਬੌਲੀ ਹੋਊ?
ਇਹਨੂੰ ਮਤਲਬ ਹਜੇ ਬਾਰਾਂ ਕੁ ਲੀਟਰ ਬੋਲਾ ਹੈਗਾ ਥੱਲੇ।
ਕਿੰਨਾ ਕੱਢ ਜੂ?
ਇਹ ਪਿਛਲੇ ਸੂਏ ਸੀਗਾ ਇੱਕੀ ਬਾਈ ਲੀਟਰ ਦੁੱਧ, ਤੇ ਤੇਈ ਚੌਵੀ ਲੀਟਰ ਦੁੱਧ ਤਾਂ ਕੱਢੂਗੀ ਆਰਾਮ ਨਾਲ ਹੀ ਇਹ।
ਠੀਕ ਹੈ। ਹੂੰ, ਸਹੀ ਹੈ।
ਹਾਂ
ਯਾਨੀ ਕਿ ਗਿਆਰਾਂ ਬਾਰਾਂ ਖੁੱਲੀ ਬੌਲੀ ਹੈਗੀ ਆ,
ਹਾਂ, ਗਿਆਰਾਂ ਬਾਰਾਂ ਖੁੱਲੀ ਆ। ਇਹਨੂੰ ਪੰਜ ਕੁ ਦਿਨ ਹੋ ਗਏ ਸੂਈ ਨੂੰ।
ਚੋ ਕੇ ਲੈ ਜੇ ਭਾਵਾਂ। ਠੀਕ ਹੈ।
ਹਾਂ, ਚੋ ਕੇ ਅਗਲਾ ਚੈੱਕ ਪਾਸ ਕਰਕੇ ਵੀ ਲੈ।
ਕੱਢੀਏ ਮਾੜੀ। ਠੀਕ ਹੈ ਦੋਸਤੋ, ਬੱਚਾ ਮਗਰ ਮੇਲ ਕਾਫ ਬਛੜਾ ਆ, ਨਾੜੂਆ ਤੁਸੀਂ ਵੇਖ ਲਓ। ਪੰਜਵਾਂ ਦਿਨ ਹੋ ਗਿਆ। ਬਾਈ ਕਹਿੰਦਾ ਗਿਆਰਾਂ ਬਾਰਾਂ ਕਿਲੋ ਖੁੱਲੀ ਬੌਲੀ ਤਿਆਰ ਹੈ। ਇੱਕੀ ਬਾਈ ਲੀਟਰ ਵੀਰ ਦੱਸਦਾ ਕਿ ਪਹਿਲੇ ਸੂਏ ਦੇ ਥੱਲੋਂ ਖੁੱਲਾ ਮੈਂ ਦੁੱਧ ਚੋਇਆ, ਹੁਣ ਦੂਜੇ ਸੂਏ ਸੂਈ ਹੈ, ਬਾਈ ਤੇਈ ਲੀਟਰ ਬਾਈ ਦੱਸਦਾ ਖੁੱਲਾ ਪਿਆਜੂ। ਵੈੜ ਵੱਡੀ ਹੈ, ਹਵਾਨਾ ਸੋਹਣਾ। ਦੁਪਹਿਰੇ ਵੀਡੀਓ ਬਣਾ ਰਹੇ ਆ ਪੌਣੇ ਕੁ ਦੋ ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਸ਼ਾਮ ਦੀ ਚਵਾਈ 'ਚ ਅਜੇ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਬਾਕੀ ਸੂਈ ਸਵਾਈ ਹੈਗੀ ਆ, ਵੀਰ ਕਹਿੰਦਾ ਅਗਲਾ ਆਵੇ ਆਪਦੀ ਪਾਸ ਕਰਕੇ ਤਸੱਲੀ ਨਾਲ ਲੈ ਜੇ। ਵੱਡੀ ਵਹਿੜ ਆ, ਬਸ ਬੰਨ ਲਈਏ ਜੀ। ਬਾਕੀ ਥਣ ਤੁਹਾਨੂੰ ਰੋਕ ਕੇ ਨੇੜ ਤੋਂ ਚੈੱਕ ਕਰਾ ਦੇਣਾ। ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਇੱਕ ਵਾਰੀ ਤੁਹਾਨੂੰ ਨੇੜ ਤੋਂ ਦੁਬਾਰਾ ਵਿਖਾ ਦੂੰਗਾ। ਗਿਆਰਾਂ ਬਾਰਾਂ ਕਿਲੋ ਵੀਰ ਕਹਿੰਦਾ ਖੁੱਲੀ ਬੌਲੀ ਇਸ ਟਾਈਮ ਤਿਆਰ ਆ। ਥਣ ਪੂਰਾ ਚੰਗਾ, ਬਾਕੀ ਪਸਮਾ 'ਚ ਥਣ ਹੋਰ ਵੀ ਚੰਗਾ ਕੱਢ ਜਾਣਾ।
ਬਾਕੀ ਇਹਦਾ ਆਪਣੇ ਕੋਲੇ ਜੇਰ ਜੂਰ ਪਈ ਦੀ ਸਾਰੀ ਵੀਡੀਓ ਸਾਰਾ ਕੁਝ ਸੂਈ ਦੀ ਹੈਗੀ ਆ।
ਸਾਰਾ ਬਾਇਓਡਾਟਾ ਹੈਗਾ।
ਹਾਂ,
ਪ੍ਰਾਈਸ ਜਿਹੜਾ ਜਾਇਜ਼ ਆ,
ਇਹ ਬਈ ਆਪਾਂ ਮੁੱਲ ਨੱਬੇ ਹਜ਼ਾਰ ਰੁਪਏ ਕਰਦੇ ਹਾਂ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ
ਦੋਸਤੋ, ਨੱਬੇ ਹਜ਼ਾਰ ਵੀਰ ਡਿਮਾਂਡ ਕਰਦਾ, ਮਾਨਤਾਨ ਹੋ ਜੂ। ਇੱਕੀ ਬਾਈ ਲੀਟਰ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਚ ਹੋਇਆ, ਬਾਈ ਤੇਈ ਲੀਟਰ ਪਿਆ ਜੂ।
ਗਿਆਰਾਂ ਬਾਰਾਂ ਕਿਲੋ ਖੁੱਲੀ ਬੌਲੀ, ਗੱਲਾਂ ਵਾਲੀ ਨਹੀਂ। ਆਫ ਕੈਮਰਾ ਵੀ ਦੱਸਦਾ ਵੀਰ, ਕਹਿਣ ਨੂੰ ਤਾਂ ਭਾਵੇਂ ਵੱਧ ਕਹਿ ਦਈਏ, ਪੰਦਰਾਂ ਸੋਲਾਂ ਕਿਲੋ ਕਹਿ ਦਈਏ, ਪਰ ਜਿਹੜੀ ਬੋਲੀ ਜੋਖ ਲੈਣੀ ਆਪਾਂ ਕੰਡੇ ਤੇ, ਗਿਆਰਾਂ ਬਾਰਾਂ ਕਿਲੋ ਨੈਟ ਤਿਆਰ ਹੈ। ਗਾੜੀ 'ਚ ਵੀ ਦੁੱਧ ਚੰਗਾ, ਉਹ ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਕੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਤਾਜੀ ਸੂਈ ਹੈ, ਬਾਈ ਤੇਈ ਕਿਲੋ ਖੁੱਲਾ ਦੁੱਧ ਪਿਆ ਜੂ, ਕੱਦ ਵੱਡਾ। ਜੇਰ ਦੀ ਵੀਡੀਓ ਹੈਗੀ ਆ, ਸੂੰਦੀ ਦੀ ਵੀਡੀਓ ਹੈਗੀ ਆ, ਅਗਲਾ ਆਪਦੀ ਤਸੱਲੀ ਨਾਲ ਲੈ ਜੇ। ਦੋ ਨੰਬਰ ਤੇ ਆ ਜਾਈਏ ਖਾਲਸਾ।
ਇਹ ਬਈ ਤੀਜਾ ਸੂਆ ਸੂਣਾ ਵੈੜ ਨੇ।
ਠੀਕ ਹੈ।
ਪਿਛਲੇ ਸੂਏ ਅਸੀਂ ਇਹਦੇ ਸਤਾਈ ਲੀਟਰ ਦੁੱਧ ਚੋਇਆ।
ਹੱਥੀ ਚਵਾਈ ਕਰਦੇ ਕਿ ਮਸ਼ੀਨ ਤੇ?
ਹੱਥੀਂ ਵੀ ਕਰ ਦਿੰਦੇ ਆ ਤੇ ਵੈਸੇ ਅਸੀਂ ਮਸ਼ੀਨ ਤੇ ਕਰਦੇ ਜ਼ਿਆਦਾ ਤਾਂ, ਮਤਲਬ ਕੋਈ ਲਾਈਟ ਦੀ ਪ੍ਰੋਬਲਮ ਹੋਵੇ ਤਾਂ ਹੱਥੀਂ ਵੀ ਕਰ ਲੈਂਦੇ ਆ।
ਜ਼ਿਆਦਾ ਮਸ਼ੀਨ ਤੇ। ਠੀਕ ਹੈ।
ਐਂ ਸੀਲ ਠੰਡੀਆਂ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠੇ ਰਹੋ, ਇਹਨਾਂ ਕੋਈ ਹੈ ਨਹੀਂ ਕਿ ਦਿੱਕਤ ਜਮਾਂ ਹੀ।
ਹੂੰ, ਸਹੀ ਹੈ। ਕਿੰਨਾ ਦੁੱਧ ਚੋਇਆ ਇਹਦੇ ਥੱਲੋਂ?
ਇਹ ਸਤਾਈ ਲੀਟਰ ਦੁੱਧ ਚੋਇਆ ਸੀ ਪਿਛਲੇ ਸੂਏ ਦਾ।
ਕਿੰਨਵੇਂ ਸੂਏ ਸੂੰਦੀ ਹੁਣ?
ਇਹ ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ।
ਹਾਂ, ਤੇ ਇਹਦੇ ਮਤਲਬ ਹਿਸਾਰ ਦਾ ਲੱਗਿਆ ਵਾ ਥੋਮਸ ਦਾ ਟੀਕਾ।
ਥੋਮਸ ਤੋਂ ਗੱਭਣ ਆ।
ਹਾਂ,
ਕੱਢੀਏ ਬਾਹਰ ਨੂੰ। ਸਤਾਈ ਅਠਾਈ ਲੀਟਰ। ਦਿਨ ਕਿੰਨੇ ਲੈ ਜੂ?
ਦਿਨ ਬਈ ਇਹਦੇ ਚੌਦਾਂ ਦਿਨ ਰਹਿੰਦੇ ਆ ਪੂਰੇ ਹੁਣ।
ਚੌਦਾਂ ਦਿਨ। ਦੋਸਤੋ ਡੇਟ ਮੁਤਾਬਕ ਚੌਦਾਂ ਦਿਨ ਪਏ ਆ। ਬਾਕੀ ਹੁਣ ਮੌਸਮ ਵੀ ਵਧੀਆ ਆ ਚੱਲਿਆ, ਕਿਉਂਕਿ ਹੁਣ ਗਰਮੀ ਜਾਂਦੀ ਹੈ। ਦੋ ਇੱਕ ਨੰਬਰ ਸੂਈ ਸਵਾਈ ਹੈ, ਦੋ ਨੰਬਰ ਗੱਭਣ, ਚੌਦਾਂ ਪੰਦਰਾਂ ਦਿਨਾਂ ਨੂੰ ਸੂਣਾ। ਚੌਦਾਂ ਪੰਦਰਾਂ ਦਿਨਾਂ ਨੂੰ ਮੌਸਮ ਦਾ ਹੋਰ ਵੀ ਫਰਕ ਪੈ ਜਾਣਾ, ਕਿਉਂਕਿ ਭਾਦੋਂ ਦਾ ਮਹੀਨਾ ਸਟਾਰਟ ਹੋ ਗਿਆ, ਭਾਦੋਂ ਭਾਦੋਂ ਦਾ ਗਰਮੀ ਹੁੰਦੀ, ਅੱਸੂ 'ਚ ਤਾਂ ਫਿਰ ਫੁੱਲ ਹੀ ਫਰਕ ਪੈ ਜਾਂਦਾ। ਸਤਾਈ ਅਠਾਈ ਲੀਟਰ ਜਾਂ ਖਾਲਸਾ ਕਹਿੰਦਾ।
ਹਜੇ ਇਹਨੇ ਬਈ ਐਂ ਲੇਵਾ ਪੂਰਾ ਭਰਨਾ, ਹਜੇ ਸਟਾਰਟ ਹੀ ਕੀਤਾ ਪਾਉਣਾ।
ਹੂੰ, ਠੀਕ ਹੈ। ਦਿਨ ਕਿੰਨੇ ਦੱਸਿਆ ਤੁਸੀਂ?
ਦਿਨ ਦੇ ਚੌਦਾਂ ਰਹਿੰਦੇ ਜੀ।
ਚੌਦਾਂ ਪਏ ਆ ਡੇਟ ਮੁਤਾਬਕ। ਥੋਮਸ ਕੋਈ ਬੁੱਲ ਹੈ ਹਿਸਾਰ ਦਾ, ਉਹ ਤੋਂ ਇਹ ਗੱਭਣ ਹੈ। ਵੀਰ ਕਹਿੰਦਾ ਜ਼ਿਆਦੇ ਅਸੀਂ ਜ਼ਿਆਦਾਤਰ ਚਵਾਈ ਮਸ਼ੀਨ ਤੇ ਕਰਦੇ ਆ, ਕਈ ਵਾਰ ਕੋਈ ਲਾਈਟ ਦੀ ਤੰਗੀ ਪਰੇਸ਼ਾਨੀ ਆ ਜੇ, ਮਤਲਬ ਚਵਾਈ ਦਾ ਟਾਈਮ ਹੋਵੇ ਤਾਂ ਉਧਰੋਂ ਲਾਈਟ ਉੱਠ ਜੇ, ਫਿਰ ਖਾਲਸਾ ਕਹਿੰਦਾ ਹੱਥੀ ਵੀ ਚਵਾਈ ਕਰ ਲੈਂਦੇ ਆ। ਮਤਲਬ ਚਵਾਈ ਦੋਵੇਂ ਤਰ੍ਹਾਂ ਹੀ ਕਰਦੇ ਆ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਚੌਦਾਂ ਪੰਦਰਾਂ ਦਿਨ ਹਜੇ ਕੱਚੀ ਆ ਹਜੇ ਤਾਂ ਬਾਈ।
ਕੋਈ ਇਹਨੂੰ ਹੈ ਨਹੀਂਗਾ ਕੋਈ ਐਂ ਦੀ ਮਸ਼ੀਨ ਦਾ ਜਾਂ ਕੋਈ ਕਾਹ ਦਾ ਹੋਰ ਹੈ, ਜਿੱਥੇ ਮਰਜੀ ਬਹਿ ਕੇ ਬਿਨਾਂ ਨਿਆਣੇ ਤੋਂ ਚੋਈ ਜਾਓ ਭਾਵੇਂ।
ਠੀਕ ਹੈ। ਬਿਨਾਂ ਨਿਆਣੇ ਤੋਂ ਵੀਰ ਕਹਿੰਦਾ ਅਗਲਾ ਭਾਵੇਂ ਚਵਾਈ ਕਰੀ ਜਾਵੇ। ਮੁੱਲ ਚਾਹੀਦਾ ਜਾਇਜ਼ ਜਾਇਦਾ।
ਮੁੱਲ ਬਈ ਇਹਦਾ ਭਾਵੇਂ ਤਾਂ ਇੱਕ ਦਸ ਕਰਾ ਲਓ, ਇੱਕ ਵੀਹ ਕਰਾ ਲਓ, ਇਹ ਆਪਾਂ ਪਚਾਨਵੇਂ ਹਜ਼ਾਰ ਦੀ ਛੱਡ ਦਿਆਂਗੇ।
ਹੂੰ, ਪਚਾਨਵੇਂ ਹਜ਼ਾਰ ਦਾ।
ਹਾਂ,
ਦੋਸਤੋ ਵੀਰ ਕਹਿੰਦਾ ਭਾਵੇਂ ਇੱਕ ਲੱਖ ਦਸ ਕਰਾ ਲਓ ਮੁੱਲ, ਭਾਵੇਂ ਇੱਕ ਵੀਹ ਕਰਾ ਲਓ।
ਐਤਕੀ ਮਤਲਬ ਤੀਹ ਪਲੱਸ ਦੁੱਧ ਕੱਢਣ ਦਾ ਮੈਨੂੰ ਹੈਗਾ, ਇੱਕ ਤਾਂ ਢਾਈ ਮਹੀਨੇ ਪਹਿਲਾਂ ਛੱਡ ਕੇ ਸੇਵਾ ਸੰਭਾਲ ਪੂਰੀ ਹੋਈ ਵੀ ਇਹਦੀ।
ਠੀਕ ਹੈ। ਡਰਾਈ ਪੀਰੀਅਡ ਵਧੀਆ ਮਿਲਿਆ।
ਹਾਂ, ਪੂਰਾ ਵਧੀਆ ਮਿਲਿਆ ਵਾ ਤੇ ਤੀਹ ਪਲੱਸ ਦਾ ਯਾਨੀ ਹੈਗੀ ਆ ਗਾਰੰਟੀ ਵੀ ਤੀਹ ਪਲੱਸ ਦੇਊਗੀ।
ਠੀਕ ਹੈ ਦੋਸਤ, ਠੀਕ ਹੈ ਦੋਸਤੋ ਵੀਰ ਕਹਿੰਦਾ ਤੀਹ ਪਲੱਸ ਦੁੱਧ ਦੀ ਉਮੀਦ ਹੈ, ਕਿਉਂਕਿ ਵੀਰ ਕਹਿੰਦਾ ਢਾਈ ਮਹੀਨੇ ਹੋ ਗਏ ਇਹਨੂੰ ਡਰਾਈ ਕੀਤੀ ਨੂੰ, ਵਧੀਆ ਸੇਵਾ ਕੀਤੀ ਹੈ।
ਬਾਕੀ ਇੱਕ ਇਹਦਾ ਨਾ ਹੋਰ ਵੀ ਹੈ ਇੱਕ ਮੇਰੇ ਕੋਲ ਤੀਜਾ ਸੂਆ, ਹੋਰ ਗਾਵਾਂ ਦਾ ਇਹ ਪ੍ਰੋਬਲਮ ਆ ਜਾਂਦੀ ਹੈ, ਇਹਨੇ ਮਤਲਬ ਜਾਂ ਤਾਂ ਪਹਿਲੇ ਜਾਂ ਦੂਜੇ ਟੀਕੇ ਤੇ ਰਹਿ ਜਾਂਦੀ, ਕਦੇ ਕੋਈ ਦਵਾਈ ਦੇਣ ਦੀ ਲੋੜ ਨਹੀਂ ਪਈ, ਕੁਛ ਵੀ।
ਠੀਕ ਹੈ, ਠੀਕ ਹੈ ਜੀ,
ਹੋਰ ਗਾਵਾਂ ਦਾ ਹਜੇ ਐਵੇਂ ਕਹੀਏ ਆ ਜਾਂਦੀ ਕਈ ਵਾਰੀ ਤਿੰਨ ਤਿੰਨ ਚਾਰ ਚਾਰ ਮਹੀਨੇ, ਪੰਜ ਵੀ ਕੱਢ ਦਿੰਦੀਆਂ, ਤੇ ਇਹ ਮਤਲਬ ਤਿੰਨਾਂ ਮਹੀਨਿਆਂ ਬਾਅਦ ਬਣ ਰਹਿ ਜਾਂਦੀ ਬਣ ਕੇ।
ਠੀਕ ਹੈ, ਰਹਿ ਜਾਂਦੀ ਹੈ।
ਹਾਂ।
ਜਾਂ ਦੋਸਤੋ, ਇੱਕ ਹੋਰ ਗੱਲ ਵੀਰ ਕਹਿੰਦੇ ਵੀ ਚੰਗੀ ਆ, ਜਦੋਂ ਸੂਪ ਹੀ ਤਿੰਨਾਂ ਕੁ ਮਹੀਨਿਆਂ ਬਾਅਦ ਇਹਨੇ ਗੱਭਣ ਹੋ ਜਾਣਾ, ਪਹਿਲੇ ਦੂਜੇ ਸੀਵਨ ਤੇ ਵੀਰ ਕਹਿੰਦਾ ਰਹਿ ਜਾਂਦੀ। ਹੋਰ ਦੂਜੇ ਪਸ਼ੂਆਂ 'ਚ ਤਾਂ ਕਈ ਵਾਰਾਂ ਰਿਪੀਟ ਵਾਲਾ ਚੱਕਰ ਪੈ ਜਾਂਦਾ, ਪਰ ਇਹਨੂੰ ਵੀਰ ਕਹਿੰਦਾ ਕਿਤੇ ਨਹੀਂ ਪਿਆ। ਦੋ ਸੂਏ ਸੂਈ ਹੈ ਤੇ ਤੀਜੇ ਸੂਏ ਨੂੰ ਹੁਣ ਸੂਣ ਨੂੰ ਤਿਆਰ ਹੈ। ਗੁੱਟ ਜਿੰਨੀ ਮੋਟੀ ਮਿਲਕ ਵੇਨ ਆਉਂਦੀ ਆ। ਪਚਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ। ਜੋੜਾ ਵਹਿੜਾਂ ਦਾ ਸੇਲ ਹੈ, ਵਿਕਾਊ ਆ, ਚੰਗੇ ਦੁੱਧ ਵਾਲੀਆਂ, ਘਰੇਲੂ ਨਾਗ ਹੈ, ਕੋਈ ਵਪਾਰ ਦਾ ਕੰਮ ਨਹੀਂ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ, ਇੱਕ ਨੰਬਰ ਤਾਜੀ ਸੂਈ ਹੈ। ਜੇ ਕੋਈ ਗੱਭਣ ਲੈਣ ਦਾ ਚਾਹਵਾਨ, ਦੋ ਨੰਬਰ ਗੱਭਣ ਆ। ਫੋਨ ਨੰਬਰ ਸਕਰੀਨ ਤੇ ਹੈ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਹਵਾਨੇ ਬਹੁਤ ਸੋਹਣੇ ਵੱਡੇ ਜ਼ਬਰਦਸਤ ਤਿਆਰ ਕੀਤੇ ਆ। ਬਾਕੀ ਚੰਗੇ ਦੁੱਧ ਵਾਲੀਆਂ ਵਹਿੜਾਂ, ਹਵਾਨੇ ਤਾਂ ਆਪੇ ਹੀ ਵੱਡੇ ਹੋਣੇ ਆ। ਫੋਨ ਨੰਬਰ ਸਕਰੀਨ ਤੇ ਹੈ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।